ਘਰ ਜੰਮੀਆਂ ਨੇ ਧੀਆਂ ਵੇ ਬਾਬਲਾ, ਜਿਸ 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 ਘਰ ਲੱਗ ਜਾਣ ਧੀਆਂ ਵੇ ਬਾਬਲਾ, ਉਸ ਘਰ ਲੱਗ ਜਾਣ ਧੀਆਂ ਵੇ ਬਾਬਲਾ, ਉਸ ਘਰ ਲੱਗ ਜਾਣ ਧੀਆਂ ਵੇ ਬਾਬਲਾ, ਉਸ ਘਰ ਲੱਗ ਜਾਣ ਧੀਆਂ ਵੇ ਬਾਬਲਾ।
ਥੋੜਾ ਸਰਕਲ ਮਾੜਾ ਪਿੱਛੇ ਪਿੱਛੇ ਹੋ ਜਾ, ਪਿੱਛੇ ਪਿੱਛੇ।
ਬਾਪੂ ਹੁੰਦੇ ਤਾਜ ਸਿਰ ਦਾ, ਮਾਵਾਂ ਹੁੰਦੀਆਂ ਠੰਡੀਆਂ ਛਾਵਾਂ। ਬਾਪੂ ਹੁੰਦੇ ਤਾਜ ਸਿਰ ਦਾ, ਮਾਵਾਂ ਹੁੰਦੀਆਂ ਨੇ ਠੰਡੀਆਂ ਛਾਵਾਂ।
ਵੀਡੀਓ ਕਰ ਰਿਹਾ, ਫੋਟੋ? ਫੋਟੋ। ਵੀਡੀਓ ਬਣਾ ਰਿਹਾ ਮੈਂ, ਚੱਲ।
ਕਰਦੇ ਬੇੜਾ ਸੁੱਚਾ, ਕਰਦੇ ਬੇੜਾ ਸੁੱਚਾ, ਸੁੱਚਾ ਨੀ ਭਾਗਾਂ ਵਾਲੀਏ। ਕਰਦੇ ਬੇੜਾ ਸੁੱਚਾ, ਸੁੱਚਾ ਨੀ ਭਾਗਾਂ ਵਾਲੀਏ।
ਮਾਤਾ, ਅੱਗੇ ਹੋ ਜਾ। ਉੱਥੇ ਸੈਂਟਰ ਹੋ, ਸੈਂਟਰ। ਇੱਧਰ ਮੂੰਹ ਕਰ ਲੈ।
ਜਾਗੋ ਵਾਲੇ ਸਾਹਮਣੇ ਆ ਜਾਓ ਮੰਮੀ ਜੀ, ਮੰਮੀ।
ਸਤਿ ਸ਼੍ਰੀ ਅਕਾਲ ਜੀ, ਮੈਂ RNait। ਸੋ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ ਨੂੰ 10 ਤਰੀਕ ਨੂੰ, 10 ਦਸੰਬਰ ਨੂੰ ਆਪਾਂ ਕੁੜੀਆਂ ਦੇ ਵਿਆਹ ਕਰਨੇ ਆ ਸਾਰੇ ਭਰਾਵਾਂ ਨੇ ਰਲ ਮਿਲ ਕੇ RNait team ਵੱਲੋਂ। ਤੇ ਤੁਹਾਡੇ ਬਹੁਤ ਮੈਸੇਜ ਤੇ ਬਹੁਤ ਕਾਲਾਂ ਆ ਰਹੀਆਂ ਨੇ, ਸਾਰੇ ਪੁੱਛ ਰਹੇ ਵੀ ਅਸੀਂ ਆ ਸਕਦੇ ਹਾਂ, ਅਸੀਂ ਆ ਸਕਦੇ ਹਾਂ। ਹਾਂਜੀ, ਤੁਸੀਂ ਸਾਰੇ ਆ ਸਕਦੇ ਹੋ, ਸਾਰੇ ਜਿੱਥੋਂ ਜਿੱਥੋਂ ਪਿਆਰ ਕਰਦੇ ਸਾਰੇ ਪਹੁੰਚੋ। ਸੋ ਉਸਤਾਦ ਲਾਹ ਵੀਰ ਦਾ ਅਖਾੜਾ ਤੁਹਾਡੇ ਲਈ ਰੱਖਿਆ, ਖੁੱਲਾ ਅਖਾੜਾ, ਤੇ ਬਾਕੀ ਹੋਰ ਸਾਰੇ ਕਲਾਕਾਰ ਭਰਾ ਪਹੁੰਚ ਰਹੇ ਆ। ਸੋ ਸਾਰੇ ਪਹੁੰਚੋ, ਸਾਰੇ ਆਪਣਾ ਯੋਗਦਾਨ ਪਾਓ। ਸੋ ਬਹੁਤ ਬਹੁਤ thank you ਜਿੰਨਾ ਤੁਸੀਂ ਪਿਆਰ ਦੇ ਰਹੇ ਹੋ, ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਹੁੰਦਾ। ਸੋ ਜਿਉਂਦੇ ਰਹੋ, ਲਵ you, ਮਿਲਦੇ ਆ ਕੱਲ ਨੂੰ ਸਾਰੇ, ਆ ਜਾਓ।